ਪਹਿਲਾਂ ਆਪਣੇ ਨਾਰਮਲ ਘਰ ਹੁੰਦੇ ਜਿਉਂਦੇ, ਹੁਣ ਆਪਣੇ ਅਟੈਚ ਨਾਲ ਰਸੋਈਆਂ ਬਣ ਗਈਆਂ ਤੇ ਨਾਲ ਹੀ ਡਰਾਇੰਗ ਰੂਮ ਆ, ਉੱਥੋਂ ਰੋਟੀ ਪੱਕਦੀ ਆ, ਇੱਕ ਦੋ ਸੈਕਿੰਡ ਦੇ ਵਿੱਚ ਥਾਲੀ 'ਚ ਉਹਦੇ ਆ ਜਾਂਦੀ। ਖੇਤਾਂ ਦੇ ਵਿੱਚ ਰੋਟੀ ਜਾਂਦੀ ਸੀ, ਸਾਰਾ ਦਿਨ ਹਲ ਵਾਹੁੰਦੇ ਸੀ ਆਪਣੇ ਕਿਸਾਨ, ਘਰੋਂ ਰੋਟੀ ਪੱਕੀ ਦੇਖੋ ਨਾ ਚੰਗੇਰ 'ਚ ਰੱਖ ਕੇ ਕੱਜ ਕੇ ਪੌਣ 'ਚ ਜਾਣੀ, ਅੱਧਾ ਘੰਟਾ ਜਾਣ ਤੇ ਮਿਨੀਮਮ ਲੱਗ ਜਾਂਦਾ ਸੀ। ਨਾਲ ਲੱਸੀ ਹੁੰਦੀ ਸੀ, ਦਹੀਂ ਹੁੰਦਾ ਸੀ। ਉੱਥੇ ਬਹਿ ਕੇ ਉਹਨਾਂ ਨੇ ਉਹ ਗਰਮ ਪ੍ਰਸ਼ਾਦਾ ਨਹੀਂ ਹੁੰਦਾ, ਕੋਸਾ ਹੁੰਦਾ ਸੀ। ਸੱਤਰ ਤੋਂ ਅੱਸੀ ਪਰਸੈਂਟ ਲੋਕ ਬੇਕਰੀ ਦਾ ਸਮਾਨ ਹੀ ਖਾਈ ਜਾਂਦੇ ਨੇ, ਬਿਸਕੁਟ ਲੈ ਲਏ ਉੱਥੋਂ। ਹੁਣ ਬੱਚੇ ਆਪਣੇ ਬੇਕਰੀਆਂ ਜਾਂਦੇ, ਬਹੁਤ ਵੱਡੀਆਂ ਵੱਡੀਆਂ ਬੇਕਰੀਆਂ ਖੁੱਲ ਗਈਆਂ ਇੱਥੇ, ਅੰਦਰ ਬੈਠਣ ਨੂੰ ਜਗ੍ਹਾ ਬੈਠੀ, ਏਸੀ ਚੱਲੀ ਜਾਂਦੇ ਨੇ, ਪੀਜ਼ਾ ਮੰਗਾ ਲਿਆ, ਬਰਗਰ ਮੰਗਾ ਲਿਆ, ਉੱਪਰੋਂ ਕੋਲਡ ਡਰਿੰਕ ਪੀ ਲਿਆ, ਨਾਲ ਦੀ ਨਾਲ ਉੱਠ ਕੇ ਤੁਰਨ ਲੱਗਿਆ, ਦੇ ਦਿਓ ਜੀ ਕਿਲੋ ਬਿਸਕੁਟ ਦੇ ਦਿਓ, ਨਿਰਾ ਮੈਦਾ। ਜਿਆਦੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਾਂ ਮੈਦਾ ਹੀ ਖਾਈ ਜਾਂਦੇ ਹਾਂ। ਜਿਵੇਂ ਕਿ ਜੇ ਤੁਸੀਂ ਹੁਣ ਇਹਨੂੰ ਸਹੀ ਔਸ਼ਧੀ ਰੂਪ ਚ ਤੁਸੀਂ ਇਹਦਾ ਇਸਤੇਮਾਲ ਕਰੋਗੇ ਤੇ ਲੀਵਰ ਕਲੀਨਰ ਵੀ ਹੈ।
ਅੱਛਾ।
ਥੋੜੀ ਜਿਹੀ ਮਾਤਰਾ ਵਿੱਚ ਪਾਣੀ 'ਚ ਪਾ ਕੇ ਜੇ ਆਪਾਂ ਇਹਨੂੰ ਯੂਜ਼ ਕਰਦੇ ਹਾਂ ਤੇ ਇਹ ਲੀਵਰ ਕਲੀਨਰ, ਲੀਵਰ ਨੂੰ ਵਾਸ਼ ਕਰਨ ਵਾਸਤੇ ਇਸ ਤੋਂ ਵਧੀਆ ਕੋਈ ਚੀਜ਼ ਨਹੀਂ। ਤੁਸੀਂ ਇੱਕ ਬਾਲਟੀ ਪਾਣੀ ਦੇ ਵਿੱਚ ਚਾਰ ਚਾਰ ਕੁ ਚਮਚ ਪਾ ਕੇ ਮਿੱਠਾ ਸੋਡਾ ਦੇ ਨਾਲ ਨਹਾ ਲਓ, ਇੱਕ ਤਾਂ ਉਹ ਤੁਹਾਡੀ ਜਿਹੜੀ ਚਮੜੀ ਬਿਲਕੁਲ ਕਲੀਨ ਕਰ ਦੂਗਾ।
ਠੀਕ ਹੈ।
ਕਿਸੇ ਤਰ੍ਹਾਂ ਦੀ ਆਇਲੀ ਸਕਿਨ ਆ ਉਹ ਵੀ ਬਿਲਕੁਲ ਠੀਕ ਹੋ ਜੂਗੀ।
ਠੀਕ ਹੈ।
ਜੇ ਰੋਜ਼ ਨਿੰਬੂ ਨੂੰ ਆਪਾਂ ਵੈਸੇ ਨਿੰਬੂ ਨਿਚੋੜ ਕੇ ਗਲਾਸ ਦੇ ਵਿੱਚ ਖਾਲੀ ਪਾਣੀ 'ਚ ਹੀ ਲੈ ਲਿਆ ਜਾਵੇ ਤੇ ਬੀਪੀ ਦੇ ਗੋਲੀਆਂ ਦੀ ਲੋੜ ਨਹੀਂ ਪੈਂਦੀ।
ਜੀ ਜੀ ਜੀ।
ਪੇਟ ਦੇ ਵਿੱਚ ਫਾਰਾ, ਗੈਸ, ਐਸਿਡ, ਤੇਜ਼ਾਬ ਬਣੀ ਜਾਂਦਾ, ਲੋਕਾਂ ਨੂੰ ਕਹਿੰਦੇ ਵੀ ਨਹੀਂ ਅਸੀਂ ਠੀਕ ਹੋ ਰਹੇ, ਦੋ ਦੋ ਤਿੰਨ ਤਿੰਨ ਤੱਕ ਕੇ ਵੀ ਕੈਪਸੂਲ ਖਾ ਰਹੇ ਨੇ। ਉਹਦੇ ਵਿੱਚ ਸਭ ਤੋਂ ਵੱਡਾ ਕਾਰਨ ਫਰੂਕੀ ਸਾਹਿਬ ਇੱਕ ਇਹ ਵੀ ਜਿਹੜੀ ਆਪਾਂ ਗਰਮ ਗਰਮ ਰੋਟੀ ਲਹਿੰਦੀ ਲਹਿੰਦੀ ਖਾਂਦੇ ਆ। ਹਾਂਜੀ ਹਾਂਜੀ। ਹੁਣ ਜਿੱਦਾਂ ਜਦੋਂ ਦੀਆਂ ਹੁਣ ਪਹਿਲਾਂ ਆਪਣੇ ਨਾਰਮਲ ਘਰ ਹੁੰਦੇ ਜਦੋਂ ਦੀਆਂ ਹੁਣ ਆਪਣੇ ਅਟੈਚ ਨਾਲ ਰਸੋਈਆਂ ਬਣ ਗਈਆਂ ਤੇ ਨਾਲ ਹੀ ਡਰਾਇੰਗ ਰੂਮ ਆ, ਉੱਥੋਂ ਰੋਟੀ ਪੱਕਦੀ ਆ, ਇੱਕ ਦੋ ਸੈਕਿੰਡ ਦੇ ਵਿੱਚ ਥਾਲੀ 'ਚ ਉਹਦੇ ਆ ਜਾਂਦੀ, ਕਿਉਂਕਿ ਉੱਥੋਂ ਰੋਟੀ ਪੱਕੀ ਨਾਲ ਹੀ ਡਰਾਇੰਗ ਰੂਮ 'ਚ ਆਪਾਂ ਬੈਠੇ ਹਾਂ, ਉਹ ਥਾਲੀ 'ਚ ਆ ਜਾਣੀ, ਫਿਰ ਗਰਮ ਇੱਕ ਪੱਕੀ, ਫਿਰ ਨਾਲ ਗਰਮ ਹੀ ਗਰਮ ਰੋਟੀ ਅੰਦਰ ਜਾਈ ਜਾਂਦੀ ਹੈ।
ਠੀਕ ਹੈ।
ਇੱਕ ਮਿੰਟ ਵੀ ਕਿਤੇ ਉਹਨੂੰ ਰਾਹ 'ਚ ਰੋਕ ਰੁਕਦੀ ਨਹੀਂ, ਥਾਲੀ 'ਚ ਆਈ ਨਾਲ ਦੀ ਨਾਲ ਖਾ।
ਜਾਂ ਤਾਂ ਤਵੇ ਤੇ ਹੈ, ਥਾਲੀ 'ਚ ਹੈ, ਢਿੱਡ 'ਚ ਹੈ ਜੀ।
ਸਿੱਧੀ ਢਿੱਡ 'ਚ ਹੀ ਸਮਝ ਲਓ, ਤਵੇ ਤੋਂ ਆਈ ਤੇ ਢਿੱਡ 'ਚ ਗਈ। ਉਹਦੇ ਨਾਲ ਬਹੁਤ ਜ਼ਿਆਦਾ ਜਿਹੜਾ ਅੰਦਰ ਡਾਈਜੈਸਟਿਵ ਸਿਸਟਮ ਵੀਕ ਹੋ ਜਾਂਦਾ। ਪਹਿਲਾਂ ਤੁਸੀਂ ਪੁਰਾਣੇ ਜ਼ਮਾਨੇ 'ਚ ਜੇ ਆਪਾਂ ਝਾਤ ਮਾਰੀਏ, ਖੇਤਾਂ ਦੇ ਵਿੱਚ ਰੋਟੀ ਜਾਂਦੀ ਸੀ, ਸਾਰਾ ਦਿਨ ਹਲ ਵਾਹੁੰਦੇ ਸੀ ਆਪਣੇ ਕਿਸਾਨ, ਘਰੋਂ ਰੋਟੀ ਪੱਕੀ ਦੇਖੋ ਨਾ ਚੰਗੇਰ 'ਚ ਰੱਖ ਕੇ ਕੱਜ ਕੇ ਪੌਣ 'ਚ ਜਾਣੀ, ਅੱਧਾ ਘੰਟਾ ਜਾਣ ਤੇ ਮਿਨੀਮਮ ਲੱਗ ਜਾਂਦਾ ਸੀ। ਨਾਲ ਲੱਸੀ ਹੁੰਦੀ ਸੀ, ਦਹੀਂ ਹੁੰਦਾ ਸੀ। ਉੱਥੇ ਬਹਿ ਕੇ ਉਹਨਾਂ ਨੇ ਉਹ ਗਰਮ ਪ੍ਰਸ਼ਾਦਾ ਨਹੀਂ ਹੁੰਦਾ, ਕੋਸਾ ਹੁੰਦਾ ਸੀ। ਕੋਸਾ ਪ੍ਰਸ਼ਾਦਾ ਛਕਣਾ, ਨਾਲ ਲੱਸੀ ਪੀ ਲੈਣੀ ਉਹਨਾਂ ਨੇ। ਵੀ ਹੁਣ ਤਾਂ ਜਿੱਦਾਂ ਨਾਲ ਪੱਕਦੀ ਖਾ ਗਏ, ਉਹ ਜਿਹੜੀ ਰੋਟੀ ਅੱਧਾ ਘੰਟਾ ਰਾਹ ਜਾਂਦਿਆਂ ਲੱਗ ਜਾਂਦਾ ਸੀ, ਕੋਸਾ ਪ੍ਰਸ਼ਾਦਾ ਖਾਣ ਨਾਲ ਫਾਈਬਰ ਉਹ ਚ ਭਰਪੂਰ ਹੋ ਜਾਂਦਾ। ਫਾਈਬਰ ਜਦੋਂ ਰੋਟੀ ਥੋੜੀ ਠੰਡੀ ਹੋਊਗੀ, ਕੋਸੀ ਰਹਿ ਜੂਗੀ, ਉਦੋਂ ਚ ਭਰਪੂਰ ਮਾਤਰਾ 'ਚ ਫਾਈਬਰ ਹੋਊ।
ਕਿਆ ਬਾਤ,
ਫਾਸਟ ਫੂਡ, ਕੋਲਡ ਡਰਿੰਕ, ਕਈ ਚੀਜ਼ਾਂ ਜੇ ਜ਼ਿਆਦਾ ਹੁਣ ਤੁਸੀਂ ਦੇਖ ਲਓ ਵੀ ਸੱਤਰ ਤੋਂ ਅੱਸੀ ਪਰਸੈਂਟ ਲੋਕ ਬੇਕਰੀ ਦਾ ਸਮਾਨ ਹੀ ਖਾਈ ਜਾਂਦੇ ਨੇ, ਬਿਸਕੁਟ ਲੈ ਲਏ ਉੱਥੋਂ। ਹੁਣ ਬੱਚੇ ਆਪਣੇ ਬੇਕਰੀਆਂ ਜਾਂਦੇ, ਬਹੁਤ ਵੱਡੀਆਂ ਵੱਡੀਆਂ ਬੇਕਰੀਆਂ ਖੁੱਲ ਗਈਆਂ ਇੱਥੇ, ਅੰਦਰ ਬੈਠਣ ਨੂੰ ਜਗ੍ਹਾ ਬੈਠੀ, ਏਸੀ ਚੱਲੀ ਜਾਂਦੇ ਨੇ, ਪੀਜ਼ਾ ਮੰਗਾ ਲਿਆ, ਬਰਗਰ ਮੰਗਾ ਲਿਆ, ਉੱਪਰੋਂ ਕੋਲਡ ਡਰਿੰਕ ਪੀ ਲਿਆ, ਨਾਲ ਦੀ ਨਾਲ ਉੱਠ ਕੇ ਤੁਰਨ ਲੱਗਿਆ, ਦੇ ਦਿਓ ਜੀ ਕਿਲੋ ਬਿਸਕੁਟ ਦੇ ਦਿਓ, ਨਿਰਾ ਮੈਦਾ।
ਹੂੰ।
ਜਿਆਦੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਾਂ ਮੈਦਾ ਹੀ ਖਾਈ ਜਾਂਦੇ ਹਾਂ, ਕੋਈ ਚੱਜ ਦੀ ਚੀਜ਼ ਖਾਂਦੇ ਨਹੀਂ, ਤੇ ਲੀਵਰ ਕੀ ਕਰੂਗਾ ਉੱਥੇ?
ਓਕੇ। ਹੂੰ ਹੂੰ ਹੂੰ।
ਲੀਵਰ ਤਾਂ ਫੈਟੀ ਹੋ ਗਿਆ।
ਤੇ ਤੁਹਾਡੇ ਮੁਤਾਬਕ ਫਿਰ ਚੱਜ ਦੀ ਚੀਜ਼ ਕਿਹੜੀ ਹੈ?
ਚੱਜ ਦੀ ਚੀਜ਼ ਫਿਰ ਆਪਾਂ ਘਰ ਦਾ ਪ੍ਰਸ਼ਾਦਾ ਥੋੜਾ ਜਿਹਾ ਠੰਡਾ ਖਾਈਏ।
ਓਕੇ।
ਜਿੱਦਾਂ ਹੁਣ ਗੁਰੂ ਘਰਾਂ 'ਚ ਦੇਖ ਲਓ ਲੰਗਰ ਪੱਕਦਾ, ਲੰਗਰ ਪੱਕਦਾ ਟੋਕਰੇ ਦੇ ਵਿੱਚ ਉਹ ਕੱਜ ਦੀ ਕੱਜੀ ਜਾਂਦੇ ਨੇ, ਪੰਦਰਾਂ ਤੋਂ ਵੀਹ ਅੱਧੇ ਘੰਟੇ ਦੇ ਬਾਅਦ ਹੌਲੀ ਹੌਲੀ ਜਿੱਦਾਂ ਇਹਦਾ ਗਰਮ ਗਰਮ ਪੱਕਦਾ ਅੱਗੇ ਅੱਗੇ ਜਾ ਕੇ ਸੰਗਤ ਨੂੰ ਮਿਲਦਾ ਵਾ।
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ।
ਉੱਥੋਂ ਆਪਾਂ ਲੰਗਰ ਪ੍ਰਸ਼ਾਦਾ ਖਾ ਕੇ, ਚਲੋ ਗੁਰੂ ਘਰ ਦਾ ਹੈ ਤਾਂ ਬਖਸ਼ਿਸ਼ ਹੁੰਦੀ ਹੈ ਇਹਦੇ 'ਚ, ਪਰ ਆਪਾਂ ਘਰੇ ਆ ਕੇ ਫਿਰ ਭੁੱਖ ਲੱਗ।
ਜੀ ਜੀ ਜੀ।
ਟੈਕਨੀਕਲ ਕਾਰਨ ਇਹ ਹੈ ਵੀ ਥੋੜਾ ਜਿਹਾ ਪ੍ਰਸ਼ਾਦਾ ਠੰਡਾ ਹੋ ਜਾਂਦਾ।
ਓਕੇ। ਹੂੰ
ਦਾਲ ਜਿਹੜੀ ਉਹ ਬਣੀ ਹੁੰਦੀ ਹੈ, ਇੱਕ ਤਾਂ ਦੇਗ 'ਚ ਬਣੀ ਹੁੰਦੀ ਹੈ, ਉਹਦੀ ਵੱਡੀ ਕਰਾਮਾਤ ਇਹ ਆ, ਆਪਣੇ ਘਰੇ ਸਿਲਵਰ ਦੇ ਬਰਤਨ ਨੇ, ਕੂਕਰ, ਨਾਲ ਦੀ ਨਾਲ ਦਸਾਂ ਮਿੰਟਾਂ ਦਾਲ ਬਣਾ, ਦਾਲ ਦੇ ਪੱਲੇ ਹੀ ਕੱਖ ਨਹੀਂ ਰਹਿੰਦਾ, ਉਹ ਵੀ ਐਸਿਡ ਬਣ ਜਾਂਦੀ ਹੈ।
ਹੂੰ। <laughs> ਹਾਂ। ਓਕੇ।
ਉਹਦੇ ਕਾਰਨ ਵੀ ਸਾਨੂੰ ਲੀਵਰ ਫੈਟੀ ਐਸਿਡ ਤੇਜ਼ਾਬ ਬਣਦਾ। ਮਿੱਠਾ ਸੋਡਾ ਲੋਕ ਦੋ ਚਮਚੇ ਪਾ ਕੇ ਪਾਣੀ 'ਚ ਚਾਹ 'ਚ ਪਿਲਾ ਦੇਣਾ, ਉਹਨੇ ਫਲੱਸ਼ 'ਚ ਤੁਰੇ ਰਹਿਣਾ, ਤੇ ਉਹ ਗੱਲ ਵੱਖਰੀ ਆ।
ਹੂੰ।
ਪਰ ਇਹ ਬਹੁਤ ਵੱਡੀ ਔਸ਼ਧੀ ਆ, ਜੇ ਇਹਨੂੰ ਆਪਾਂ ਸਹੀ ਮਾਤਰਾ ਸਹੀ ਤਰੀਕੇ ਨਾਲ ਯੂਜ਼ ਕਰਾਂਗੇ, ਇਹ ਹਜ਼ਾਰਾਂ ਰੋਗ ਦੂਰ ਕਰਦਾ ਸਰੀਰ ਦੇ। ਆਪਾਂ ਵਨ ਬਾਈ ਵਨ ਕੁਝ ਦਰਸ਼ਕਾਂ ਨੂੰ ਮੇਨ ਮੇਨ ਦੱਸਾਂਗੇ ਵੀ, ਜਿਵੇਂ ਕਿ ਜੇ ਤੁਸੀਂ ਹੁਣ ਇਹਨੂੰ ਸਹੀ ਔਸ਼ਧੀ ਰੂਪ 'ਚ ਤੁਸੀਂ ਇਹਦਾ ਇਸਤੇਮਾਲ ਕਰੋਗੇ ਤੇ ਲੀਵਰ ਕਲੀਨਰ ਵੀ ਹੈ।
ਅੱਛਾ। ਜਿਵੇਂ ਅੱਛਾ।
ਥੋੜੀ ਜਿਹੀ ਮਾਤਰਾ ਵਿੱਚ ਪਾਣੀ ਪਾ ਕੇ ਜੇ ਆਪਾਂ ਇਹਨੂੰ ਯੂਜ਼ ਕਰਦੇ ਹਾਂ ਤੇ ਇਹ ਲੀਵਰ ਕਲੀਨਰ, ਲੀਵਰ ਨੂੰ ਵਾਸ਼ ਕਰਨ ਵਾਸਤੇ ਇਸ ਤੋਂ ਵਧੀਆ ਕੋਈ ਚੀਜ਼ ਨਹੀਂ ਹੈਗੀ।
ਹੂੰ। ਕਿਆ ਬਾਤ ਹੈ, ਕਿਆ ਬਾਤ ਹੈ।
ਦੂਜਾ ਇਹ ਆ ਵੀ ਜਿੱਦਾਂ ਦੰਦਾਂ ਤੇ ਆਪਣੇ ਪੀਲਾਪਣ ਆ ਜਾਂਦਾ, ਦੰਦਾਂ ਦੇ ਪੀਲਾਪਣ ਮਹਿੰਗੀਆਂ ਮਹਿੰਗੀਆਂ ਪੇਸਟਾਂ ਯੂਜ਼ ਕਰਦੇ, ਕਦੇ ਦੰਦਾਂ ਦਾ ਪੀਲਾਪਣ ਜਾਂਦਾ ਨਹੀਂ।
ਹਾਂਜੀ ਹਾਂਜੀ। ਠੀਕ ਹੈ।
ਤੁਸੀਂ ਇਹਦਾ ਥੋੜਾ ਜਿਹਾ ਮਿੱਠਾ ਸੋਡਾ ਬਰੱਸ਼ ਤੇ ਲਗਾ ਕੇ, ਜਿੱਦਾਂ ਹੁਣ ਇਹਦੇ ਵਿੱਚ ਪਿਆ ਹੈ, ਤੇ ਬਰੱਸ਼ ਤੋਂ ਬੜਾ ਟੱਚ ਕਰਨਾ, ਤੇ ਜਿੱਦਾਂ ਆਪਾਂ ਬੁਰਸ਼ ਕਰਦੇ ਇਹਨੂੰ ਕਰ ਲੈਣਾ ਦੋ ਮਿੰਟ ਬਾਅਦ ਦੇ ਵਿੱਚ ਤੁਸੀਂ ਚੂਲੀ ਕਰ ਲੈਣੀ ਹੈ, ਤੇ ਦੇਖਿਓ ਦੰਦ ਐਨ ਚਮਕਣਗੇ ਹੀਰਿਆਂ ਵਾਂਗੂ।
ਹੂੰ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ।
ਇੰਨਾ ਜ਼ਿਆਦਾ ਬਹੁਤ ਇਹ ਇਹ ਜਿਹੜਾ ਹੈਗਾ ਵਰਲਡ ਦੇ ਤੌਰ ਤੇ ਕਲੀਨਿੰਗ ਦੇ ਤੌਰ ਤੇ ਵੀ ਜਾਣਿਆ ਜਾਂਦਾ।
ਜੀ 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 ਜੀ।
ਇਸ ਤੋਂ ਇਲਾਵਾ ਜਿੱਦਾਂ ਮੂੰਹ 'ਚੋਂ ਸਮੈਲ ਆਉਂਦੀ, ਉਹਨੂੰ ਵੀ ਦੂਰ ਕਰਦਾ। ਜਾਂ ਥੋੜਾ ਜਿਹਾ ਪਾਣੀ ਪਾ ਕੇ, ਅੱਧਾ ਗਲਾਸ ਪਾਣੀ ਲੈ ਕੇ ਉਹਦਾ ਮਤਲਬ ਕਿ ਥੋੜਾ ਜਿਹਾ ਅੱਧਾ ਕੁ ਚਮਚ ਉਹਦੇ 'ਚ ਪਾ ਕੇ ਮਿੱਠਾ ਸੋਡਾ, ਉਹਦੀਆਂ ਚੂਲੀਆਂ ਕਰ ਲਈਆਂ ਜਾਂ ਦੋ ਤਿੰਨ ਗਰਾਰੇ ਕਰ ਲਏ ਜਾਣ, ਤੇ ਮੂੰਹ ਦੀ ਸਮੈਲ ਵੀ ਦੂਰ ਕਰ ਦਿੰਦਾ, ਪਿਆਜ਼ ਲਸਣ ਦੀ ਵੀ ਸਮੈਲ ਦੂਰ ਕਰ ਦਿੰਦਾ।
ਠੀਕ ਹੈ। ਠੀਕ ਹੈ, ਗਰਾਰੇ ਕਰ ਲਏ ਜਾਣ। ਹੂੰ ਹੂੰ ਹੂੰ। ਜੀ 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 ਜੀ। ਹੂੰ।
ਜੇ ਤੁਸੀਂ ਇਹਨੂੰ ਕੈਮੀਕਲ ਪਾਵਰ ਹਾਊਸ ਦਾ ਵੈਸੇ ਦਾ ਨਾਂ ਦੇ ਦਿੱਤਾ ਗਿਆ ਅਮਰੀਕਾ ਦੇ ਵਿੱਚ, ਇਹਨੂੰ ਕਹਿੰਦੇ ਕੈਮੀਕਲ ਪਾਵਰ ਹਾਊਸ ਆ ਮਿੱਠਾ ਸੋਡਾ।
ਓਕੇ।
ਉਹਦਾ ਕਾਰਨ ਇਹ ਆ ਵੀ ਜਿੱਦਾਂ ਅਸੀਂ ਬਹੁਤ ਮਹਿੰਗੇ ਮਹਿੰਗੇ ਜਿਹੜੇ ਹੈ ਕੋਲਿਨ ਵਗੈਰਾ, ਕਈ ਤਾਂ ਸ਼ੀਸ਼ੇ ਸਾਫ਼ ਕਰਨ ਵਾਲੇ ਆਉਂਦੇ, ਕਲੀਨਰ ਆਉਂਦੇ ਕਿੰਨੇ ਕਿੰਨੇ ਮਹਿੰਗੇ, ਉਹ ਆਪਣਾ ਘਰ ਦਾ ਫਰਨੀਚਰ ਸਾਫ਼ ਕਰਦੇ ਆ ਉਹਦੇ ਨਾਲ, ਫਿਰ ਵੀ ਨਹੀਂ ਸਾਫ਼ ਹੁੰਦਾ।
ਹਾਂਜੀ ਹਾਂਜੀ। ਹੂੰ ਹੂੰ
ਮਿੱਠੇ ਸੋਡੇ ਨੂੰ ਤੁਸੀਂ ਬਰਾਬਰ ਮਾਤਰਾ ਸਿਰਕੇ 'ਚ ਪਾ ਕੇ ਜਿੱਥੇ ਮਰਜ਼ੀ ਟੇਬਲ, ਬੱਚਿਆਂ ਦੇ ਖਿਡੌਣੇ, ਫਰਨੀਚਰ, ਫਰਿੱਜ, ਏਸੀ, ਜਿਹਦੇ ਉੱਪਰ ਵੀ ਤੁਸੀਂ ਮਾਰੋਗੇ ਬਿਲਕੁਲ ਚਮਕਣ ਲੱਗ ਜਾਏਗਾ, ਨਾਲੇ ਕੋਈ ਕੈਮੀਕਲ ਨਹੀਂ, ਕੋਈ ਨੁਕਸਾਨ ਨਹੀਂ ਹੋਊਗਾ।
ਹੂੰ ਹੂੰ ਹੂੰ। ਜੀ। ਹੂੰ ਹੂੰ। ਜੀ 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 ਜੀ।
ਚਮੜੀ ਦੇ ਵਿੱਚ ਜਾਂ ਚਮੜੀ ਧੱਫੜ ਹੋ ਜਾਣ, ਖਾਰਸ਼ ਹੋ ਜਾਣ, ਸਕਿਨ ਦੀ ਤੁਹਾਨੂੰ ਪ੍ਰੋਬਲਮ ਆ ਜਾਵੇ, ਜਿੱਦਾਂ ਆਪਾਂ ਕਹਿ ਦਿੰਦੇ ਹਾਂ ਵੀ ਸਾਡੇ ਚਮੜੀ ਦੇ ਉੱਪਰ ਸਾੜ ਪੈ ਰਿਹਾ ਜਾਂ ਸਕਿਨ ਸਾਡੀ ਆਇਲੀ ਆ, ਤੁਸੀਂ ਇੱਕ ਬਾਲਟੀ ਪਾਣੀ ਦੇ ਵਿੱਚ
ਹੂੰ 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 ਹੂੰ।
ਚਾਰ ਚਾਰ ਕੁ ਚਮਚ ਪਾ ਕੇ ਮਿੱਠਾ ਸੋਡਾ ਦੇ ਨਾਲ ਨਹਾ ਲਓ। ਇੱਕ ਤਾਂ ਉਹ ਤੁਹਾਡੀ ਜਿਹੜੀ ਚਮੜੀ ਬਿਲਕੁਲ ਕਲੀਨ ਕਰ ਦੂਗਾ, ਕਿਸੇ ਤਰ੍ਹਾਂ ਦੀ ਆਇਲੀ ਸਕਿਨ ਆ ਉਹ ਵੀ ਬਿਲਕੁਲ ਠੀਕ ਹੋ ਜੂਗੀ।
ਠੀਕ ਹੈ। ਠੀਕ ਹੈ।
ਦੂਜਾ ਹੈ ਚਮੜੀ ਦਾ ਜੇ ਕਿਸੇ ਨੂੰ ਸਾੜ ਪੈ ਰਿਹਾ, ਸਾੜ ਪੈਣ ਵਾਸਤੇ ਵੀ ਚਾਰ ਤੋਂ ਪੰਜ ਚਮਚ ਮਿੱਠਾ ਸੋਡਾ ਇੱਕ ਲੀਟਰ ਚ ਪਾ ਕੇ ਤੁਸੀਂ ਉਹਨੂੰ ਘੋਲ ਲੈਣਾ ਵਾ ਤੌਲੀਏ ਨਾਲ, ਜਿੱਥੇ ਸਾੜ ਪੈਂਦਾ ਵੀਹ ਪੱਚੀ ਮਿੰਟ ਨੂੰ ਡਿੱਪ ਕਰਕੇ ਦੋ ਦੋ ਤਿੰਨ ਤਿੰਨ ਬਾਅਦ ਲਾਈ ਜਾਣਾ ਉੱਥੇ, ਤੇ ਨਾਲ ਦੀ ਨਾਲ ਉਹ ਸਾੜ ਵੀ ਚਮੜੀ ਤੋਂ ਦੂਰ ਕਰ।
ਹੂੰ। ਠੀਕ ਹੈ। ਠੀਕ ਹੈ। ਅੱਛਾ।
ਛੇ ਸਾਲ ਤੋਂ ਉੱਪਰ ਹੀ ਦੇਣਾ ਵਾ, ਛੋਟੇ ਬੱਚਿਆਂ ਨੂੰ ਮਿੱਠਾ ਸੋਡਾ ਨਹੀਂ ਦੇਣਾ। ਦਰਸ਼ਕ ਧਿਆਨ ਨਾਲ ਸੁਣ ਲੈਣ, ਕਿਤੇ ਛੋਟੇ ਬੱਚਿਆਂ ਨੂੰ ਮਿੱਠੇ ਸਾਡਾ ਜਾਂ ਪਾਣੀ 'ਚ ਪਾ ਕੇ ਜਾਂ ਕਿਸੇ ਚੀਜ਼ 'ਚ ਪਾ ਕੇ ਨਹੀਂ ਦੇਣਾ ਚਾਹੀਦਾ, ਛੇ ਸਾਲ ਤੋਂ ਉੱਪਰ ਹੀ ਦੇਣਾ ਚਾਹੀਦਾ।
ਹੂੰ ਹੂੰ। ਠੀਕ ਹੈ। ਜੀ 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 ਜੀ।
ਤੇ ਜਦੋਂ ਆਪਾਂ ਇਹਨੂੰ ਮਿਕਸ ਕਰਾਂਗੇ, ਸਾਰਿਆਂ ਨੂੰ ਮਿਕਸ ਕਰਕੇ ਦਰਸ਼ਕਾਂ ਨੂੰ ਦੱਸਾਂਗੇ ਲੈਣਾ, ਇੱਕ ਤਾਂ ਖਾਣਾ ਸੌਖਾ ਹੋ ਜਾਊਗਾ, ਕੜਵਾ ਨਹੀਂ ਹੋਊਗਾ, ਤੇ ਡਾਈਜੈਸਟਿਵ ਸਿਸਟਮ ਨੂੰ ਵੀ ਇਹ ਮਦਦ ਮਿਲਦੀ ਹੈ ਜਿਹੜੇ ਇਹਦੇ ਚੂਰੇ ਨਾਲ।
ਜੀ ਜੀ। ਹੂੰ
ਜਵੈਣ ਦੇ ਕਾਫੀ ਸਾਰੇ ਗੁਣ ਹੁੰਦੇ ਨੇ।
ਹੂੰ ਹੂੰ ਹੂੰ।
ਜਵੈਣ ਯੂਰਨ ਇਨਫੈਕਸ਼ਨ ਨੂੰ ਵੀ ਠੀਕ ਕਰਦੀ ਹੈ।
ਠੀਕ ਹੈ।
ਯੂਰਨ 'ਚ ਜੇ ਤੁਹਾਨੂੰ ਜਲਨ ਆ ਰਹੀ ਹੈ, ਬਲਦਾ ਬਲਦਾ, ਜਿੱਦਾਂ ਹੁਣ ਪੇਸ਼ੈਂਟ ਆ ਜਾਂਦੇ ਕਹਿੰਦੇ ਸਾਨੂੰ ਬਾਥਰੂਮ ਆ ਰਿਹਾ, ਬਹੁਤ ਜ਼ਿਆਦਾ ਜਲਨ ਹੋ ਰਹੀ ਹੈ, ਉਹਨੂੰ ਵੀ ਇਹ ਠੀਕ ਕਰਦੀ ਆ।
ਹੂੰ ਹੂੰ ਹੂੰ।
ਜੇ ਆਪਣੀਆਂ ਮਹਿਲਾਵਾਂ ਜਿਹੜੀਆਂ ਬੀਬੀਆਂ ਵਾ, ਭੈਣਾਂ ਵਾ, ਜੇ ਉਹਨਾਂ ਨੂੰ ਪੀਰੀਅਡ ਦੌਰਾਨ ਦਰਦ ਹੁੰਦੀ ਆ, ਉਹਦੇ ਵਾਸਤੇ ਵੀ ਅਜਵਾਇਣ ਦਾ ਜਿਹੜਾ ਸਹੀ ਸੇਵਨ ਕਰ ਲਿਆ ਜਾਵੇ ਤਾਂ ਉਹਨੂੰ ਵੀ ਇਹ ਦੂਰ ਕਰਦੀ ਆ।
ਹੂੰ। ਠੀਕ ਹੈ। ਠੀਕ ਹੈ। ਹੂੰ ਹੂੰ ਹੂੰ।
ਰੀਨਲ ਨਿੰਬੂ ਸਾਤ ਦੇ ਵਿੱਚ ਤਾਂ ਜਿੱਦਾਂ ਹੁਣ ਨਿੰਬੂ ਦਾ ਸਾਥ, ਨਿੰਬੂ ਸਭ ਨੂੰ ਪਤਾ ਵਿਟਾਮਿਨ ਸੀ ਹੁੰਦਾ। ਵਿਟਾਮਿਨ ਸੀ ਆਪਣੇ ਸਰੀਰ ਦੀ ਸਫਾਈ ਵੀ ਕਰਦਾ, ਹੱਡੀਆਂ ਨੂੰ ਵੀ ਤਾਕਤ ਦਿੰਦਾ।
ਹੂੰ।
ਕਿਸੇ ਤਰ੍ਹਾਂ ਦਾ ਜਿੱਦਾਂ ਹੁਣ ਬੀ ਪੀ ਦੀ ਗੱਲ ਹੀ ਕਰ ਲਓ ਤੁਸੀਂ, ਹਾਈ ਬੀ ਪੀ ਨੂੰ ਵੀ ਇਹ ਨਾਰਮਲ ਕਰਦਾ, ਕਿਉਂਕਿ ਇਹਦੇ ਵਿੱਚ ਪੋਟਾਸ਼ੀਅਮ ਹੁੰਦਾ।
ਠੀਕ ਹੈ। ਕਿਆ ਬਾਤ। ਠੀਕ।
ਪੋਟਾਸ਼ੀਅਮ ਬੀ ਪੀ ਹਾਈ ਨੂੰ ਨਾਰਮਲ ਕਰਦਾ। ਜੇ ਰੋਜ਼ ਨਿੰਬੂ ਨੂੰ ਆਪਾਂ ਵੈਸੇ ਨਿੰਬੂ ਨਿਚੋੜ ਕੇ ਗਲਾਸ ਦੇ ਵਿੱਚ ਖਾਲੀ ਪਾਣੀ 'ਚ ਹੀ ਲੈ ਲਿਆ ਜਾਵੇ ਤੇ ਬੀ ਪੀ ਦੇ ਗੋਲੀਆਂ ਦੀ ਲੋੜ ਨਹੀਂ ਪੈਂਦੀ।
ਹੂੰ। ਜੀ ਜੀ ਜੀ।
ਜਦੋਂ ਹੁਣ ਦਸ ਦਸ ਪੰਦਰਾਂ ਪੰਦਰਾਂ ਸਾਲ ਤੋਂ ਜਾਂ ਪੰਜ ਪੰਜ ਸੱਤ ਸੱਤ ਸਾਲ ਤੋਂ ਐਸਿਡ ਬਣ ਰਿਹਾ, ਐਂਟਾਸਿਡ ਦੇ ਕੈਪਸੂਲ ਆਪਾਂ ਖਾ ਰਹੇ ਹਾਂ, ਉਹਦੇ 'ਚ ਉਹਦੇ ਨਾਲ ਕਾਫੀ ਬੋਡੀ ਦਾ ਨੁਕਸਾਨ ਹੋਇਆ ਉਹਦੇ ਅੰਦਰ।
ਹੂੰ
ਜਿਹੜੇ ਪੁਰਾਣੇ ਰੋਗ ਆ ਉਹਨਾਂ ਨੂੰ ਕੰਮ ਕਰ ਵੀ ਜਾਂਦਾ, ਨਹੀਂ ਵੀ ਕਰ ਜਾਂਦਾ, ਫਿਫਟੀ ਫਿਫਟੀ ਪਰਸੈਂਟ ਚਾਂਸ ਹੁੰਦੇ ਨੇ।
ਹੂੰ। ਠੀਕ ਹੈ।
ਜੇ ਨਵਾਂ ਕਿਸੇ ਨੂੰ ਐਸਿਡ ਬਣਨ ਲੱਗਾ, ਲੀਵਰ ਨੂੰ ਹਜੇ ਕੋਈ ਜ਼ਿਆਦਾ ਫੈਟੀ ਨਹੀਂ ਹੋਇਆ, ਪੇਟ 'ਚ ਗੈਸ ਹੁਣੇ ਹੀ ਬਣਨ ਲੱਗੀ ਪੰਜ ਸੱਤ ਦਿਨ ਤੋਂ, ਉਹਨੂੰ ਤਾਂ ਫਟਾਫਟ ਨਾਲ ਦੀ ਨਾਲ, ਇਹ ਨਹੀਂ ਗੱਲ ਵੀ ਕੰਮ ਨਹੀਂ ਕਰਦਾ, ਪੂਰਾ ਹੀ ਕਰਦਾ ਵਾ, ਪਰ ਕੁਛ ਜਿੱਦਾਂ ਪੁਰਾਣੇ ਰੋਗਾਂ ਤੇ ਕੰਮ ਘੱਟ ਕਰਦਾ ਵਾ, ਉਹਦੇ ਵਾਸਤੇ ਫਿਰ ਸਾਨੂੰ ਕੁਛ ਮੈਡੀਸਨ ਵੀ ਯੂਜ਼ ਕਰਨੀਆਂ ਪੈਂਦੀਆਂ, ਜਿਵੇਂ ਕਿ ਸਾਡੇ ਕੋਲ ਐਕਸਟ੍ਰੈਕਟ ਹੁੰਦੇ ਨੇ ਜਿੱਦਾਂ ਇਹ, ਕਿਉਂਕਿ ਇਹ ਚੀਜ਼ ਐਕਸਟ੍ਰੈਕਟ ਜਿਹਨੂੰ ਕਹਿ ਦਿੰਦੇ ਆ, ਕਿੱਥੇ ਕੁਆਂਟਲ ਜਿਹੜਾ ਜਵੈਣ ਹੋਵੇ ਉਹਦੇ ਵਿੱਚੋਂ ਨਿਕਲਣੀ ਸੌ ਗ੍ਰਾਮ ਦਾ ਐਕਸਟ੍ਰੈਕਟ ਤਾਂ ਇੰਨਾ ਕੁ ਨਿਕਲਦਾ ਹੁੰਦਾ, ਤੇ ਇਹ ਤਾਂ ਫਿਰ ਪਾਵਰਫੁਲ, ਉਹਦੇ ਨਾਲ ਕਿੰਨਾ ਕਿੱਥੇ ਹੋਲ ਪਾਰਟ ਕਿੰਨਾ ਕੁ ਯੂਜ਼ ਕਰ ਲਾਂਗੇ ਅਸੀਂ।
ਹੂੰ ਹੂੰ। ਓਕੇ। ਜਿਵੇਂ ਕਿ ਜੀ? ਅੱਛਾ ਜੀ। ਹੂੰ ਹੂੰ ਹੂੰ। ਜੀ ਜੀ ਜੀ। ਜੀ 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 ਜੀ। ਠੀਕ ਹੈ।
ਜੇ ਇਹ ਜਿਹੜੀ ਆਪਣੀ ਪੈਥੀ ਆ, ਇਹ ਕੁਦਰਤ ਦੇ ਜਿਹੜੇ ਪੇੜ ਪੌਦਿਆਂ ਦੇ ਜਾਂ ਜਿੱਦਾਂ ਆਪਾਂ ਕਹਿੰਦੇ ਛੋਟੇ ਜਿਹੜੇ ਥੱਲੇ ਜਿਹਨੂੰ ਪਖੜਾ ਜਾਂ ਕਈ ਚੀਜ਼ਾਂ ਜਿਹੜੀਆਂ ਧਰਤੀ ਤੇ ਉੱਗਦੀਆਂ, ਉਹਨਾਂ ਦੇ ਐਕਸਟ੍ਰੈਕਟ ਹੀ ਹੁੰਦੇ ਆ।
ਹੂੰ।
ਇਹ
ਇਹਦਾ ਇਸਤੇਮਾਲ ਕਿਵੇਂ ਕਰਨਾ ਜੀ ਡਾਕਟਰ ਸਾਹਿਬ?
ਇਸਤੇਮਾਲ ਇਹਦਾ ਫਰੂਕੀ ਸਾਹਿਬ ਤੁਹਾਨੂੰ ਕਰਕੇ ਦਿਖਾ ਹੀ ਦਿੰਦੇ ਆ।
ਹੂੰ ਹੂੰ।
ਬਾਕੀ ਇਹ ਡ੍ਰੌਪਸ ਵਾਲੀ ਮੈਡੀਸਨ ਹੁੰਦੀ ਹੈ, ਇਹ ਆਪਣੀਆਂ ਮੈਡੀਸਨ ਉਹ ਨਹੀਂ ਹੁੰਦੀਆਂ ਵੀ ਗਲਾਸ 'ਚ ਇੰਨਾ ਗਲਾਸ ਪਾ, ਇੱਕ ਹੁੰਦਾ ਰਸ, ਇੱਕ ਹੁੰਦਾ ਐਕਸਟ੍ਰੈਕਟ।
ਅੱਛਾ ਜੀ। ਹੂੰ।
ਐਕਸਟ੍ਰੈਕਟ ਬੂੰਦਾਂ ਨਾਲ ਹੀ ਲਿਆ ਜਾਂਦਾ।
ਠੀਕ ਹੈ।
ਤੁਹਾਨੂੰ ਲੈ ਕੇ ਦਿਖਾ ਦਿੰਦੇ ਆਪਾਂ ਸਾਰੀਆਂ।
ਅੱਛਾ ਜੀ।
ਅਸੀਂ ਜਿੱਦਾਂ ਅਲੱਗ-ਅਲੱਗ ਰੋਗਾਂ ਤੋਂ ਨਾ ਕੋਈ ਵੀ ਸਾਡੇ ਕੋਲੇ ਪ੍ਰੋਬਲਮ ਦੇ ਅਕੋਰਡਿੰਗ ਅਸੀਂ
ਹੂੰ।
ਇਹ ਦੇਖੋ, ਇਦਾਂ ਬੂੰਦਾਂ ਪਾ ਕੇ ਨਾ।
ਠੀਕ ਹੈ।
ਮਿਨੀਮਮ ਵੀਹ, ਕੁਛ ਜਿਹੜੀਆਂ ਸਾਡੇ ਕੋਲ ਤੇਜ਼ ਹੁੰਦੀਆਂ ਮੈਡੀਸਨ, ਜ਼ਿਆਦਾ ਪਾਵਰਫੁੱਲ ਹੁੰਦੀਆਂ ਹੁੰਦੀਆਂ ਪੰਜ, ਕਿਸੇ ਦੀਆਂ ਪੰਜ ਹੁੰਦੀਆਂ, ਕਿਸੇ ਦੀਆਂ ਵੀਹ ਹੁੰਦੀਆਂ।
ਅੱਛਾ,
ਬਾਕੀ ਜਿਹੜਾ ਅਸੀਂ ਜਦੋਂ ਪੇਸ਼ੈਂਟ ਨੂੰ ਦੇਖਦੇ ਹਾਂ, ਡਾਇਗਨੋਸ ਕਰਦੇ ਹਾਂ, ਉਹਦੇ ਅਕੋਰਡਿੰਗ ਕਿਸੇ ਨੂੰ ਮੈਡੀਸਨ ਜ਼ਿਆਦਾ ਦੀ ਲੋੜ ਹੁੰਦੀ, ਕਿਸੇ ਨੂੰ ਘੱਟ ਦੀ ਲੋੜ ਹੁੰਦੀ। ਉਹ ਡੋਜ਼ ਫਿਰ ਅਸੀਂ ਮੌਕੇ ਤੇ ਸਿਲੈਕਟ ਕਰਦੇ ਹਾਂ।
ਠੀਕ ਹੈ। ਠੀਕ।
ਇਹਨੂੰ ਬਸ ਇੱਦਾਂ ਲੈ ਕੇ ਤੇ ਮਾੜਾ ਜਿਹਾ ਹਿਲਾ ਕੇ ਤੇ ਪੀ ਲਿਆ ਜਾਵੇ।
ਹੂੰ।
ਇਲੈਕਟ੍ਰੋ ਹੋਮਿਓਪੈਥੀ ਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਅਸੀਂ ਜਿਹੜੀਆਂ ਸਲਿੱਪਾਂ ਵੀ ਬਣਾਈਆਂ ਸਪੈਸ਼ਲ, ਉਹਦੇ ਉੱਪਰ ਲਿਖਿਆ ਤੇ ਕੋਈ ਕੈਮੀਕਲ ਸਾਬਤ ਕਰ ਦੇਵੇ, ਅਸੀਂ ਜਿੰਨਾ ਜੁਰਮਾਨਾ ਕਿ ਓਨਾ ਦੇਣ ਨੂੰ ਤਿਆਰ। ਜਿੰਨੀ ਹੁਣ ਨੁਸਖਾ ਇਹਦਾ ਦਰਸ਼ਕ ਸੁਣ ਲੈਣ ਪਹਿਲਾਂ, ਬਣਾ ਆਪਾਂ ਬਾਅਦ ਚ ਦਿੰਨੇ ਆ।
ਕਿੰਨੀ ਕਿੰਨੇ ਗ੍ਰਾਮ ਲੈ ਨੁਸਖਾ ਕਿੰਨੇ ਗ੍ਰਾਮ ਦਾ ਬਣਾ ਰਹੇ ਹੋ? ਹੂੰ।
ਜਿਹੜਾ ਪਤਾਸਿਆਂ ਦਾ ਚੂਰਾ ਵਾ, ਉਹ ਸੌ ਗ੍ਰਾਮ ਲੈਣਾ, ਅਜਵੈਨ ਨੂੰ ਸੌ ਗ੍ਰਾਮ ਲੈਣਾ ਵਾ, ਜਿਹੜਾ ਮਿੱਠਾ ਸੋਡਾ ਉਹ ਵੀ ਸੌ ਗ੍ਰਾਮ ਲੈਣਾ ਵਾ।
ਜੀ। ਠੀਕ ਹੈ। ਠੀਕ ਹੈ। ਠੀਕ ਹੈ।
ਇਹ ਤਿੰਨੇ ਸੌ ਸੌ ਗ੍ਰਾਮ, ਸੌ ਸੌ ਗ੍ਰਾਮ 'ਚ ਵੀਹ ਗ੍ਰਾਮ ਨਿੰਬੂ ਦਾ ਸੱਤ ਪਾਉਣਾ ਵਾ।
ਹੂੰ। ਓਕੇ।
ਠੀਕ ਹੈ ਜੀ।
ਇਹਨੂੰ ਅਜਵਾਇਣ ਨੂੰ ਅਸੀਂ ਲੈ ਲਿਆ, ਅਜਵਾਇਣ ਨੂੰ ਕੀ ਕਰਨਾ ਜੀ ਪਹਿਲਾਂ?
ਅਜਵੈਨ ਨੂੰ ਮਾੜਾ ਜਿਹਾ ਆਪਾਂ ਸੇਕ ਲੈਣਾ। ਮੈਂ ਮਾੜਾ ਜਿਹਾ ਇੱਥੋਂ ਚਮਚ।
ਅੱਛਾ।
ਇਹ ਹੋ ਗਿਆ ਸੌ ਸੌ ਗ੍ਰਾਮ ਤਿੰਨੇ ਚੀਜ਼ਾਂ।
ਠੀਕ ਹੈ ਜੀ।
ਇਹਦੇ ਵਿੱਚ ਵੀਹ ਗ੍ਰਾਮ ਹੀ ਨਿੰਬੂ ਦਾ ਸੱਤ ਪਾਉਣਾ ਤੁਸੀਂ। ਸੌ ਸੌ ਗ੍ਰਾਮ ਦਾ ਜੇ ਫਾਰਮੂਲਾ ਬਣਾਉਣਾ ਵਾ, ਨੁਕਸਾ ਬਣਾਉਣਾ ਵਾ, ਤੇ ਇਹਨੂੰ ਫਿਰ ਤੁਸੀਂ ਵੀਹ ਗ੍ਰਾਮ ਮੰਨ ਲਓ ਇੰਨਾ ਕੁ ਹੋ ਜਾਊਗਾ ਸੌ ਸੌ ਮੁਕਾਬਲੇ।
ਵੀਹ ਗ੍ਰਾਮ। ਠੀਕ ਹੈ। ਠੀਕ ਹੈ।
ਉਹ ਤੁਸੀਂ ਜਿੱਦਾਂ ਤੁਸੀਂ ਪਸਾਰੀ ਤੋਂ ਲੈਣ ਜਾਓਗੇ, ਤੁਹਾਨੂੰ ਤੋਲ ਕੇ ਹੀ ਦੇਣਗੇ ਉਹ।
ਠੀਕ ਹੈ। ਠੀਕ ਹੈ।
ਉਹਨੂੰ ਤੋਲ ਕੇ ਹੀ। ਐਸਿਡਿਟੀ ਜਿੰਨੀ ਮਰਜ਼ੀ ਪੁਰਾਣੀ ਹੋਵੇ, ਸਭ ਤੋਂ ਵੱਡਾ ਕਰ ਜਿਹੜਾ ਕਬਜ਼, ਕਬਜ਼ ਨੂੰ ਵੀ ਇਹ ਦੂਰ ਕਰੂਗਾ।
ਓਕੇ।
ਜਿਹੜਾ ਮਿੱਠਾ ਸੋਡਾ ਵਾ, ਇਹਦੇ ਨਾਲ ਅਸੀਂ ਹਜ਼ਾਰਾਂ ਰੋਗ ਹੀ ਠੀਕ ਕੀਤੇ। ਇਹ ਅਜੇ ਤਾਂ ਕੁਝ ਵੀ ਨਹੀਂ ਦੱਸਿਆ, ਜੋ ਅਲੱਗ-ਅਲੱਗ ਤਰੀਕਿਆਂ ਨਾਲ ਆਪਾਂ ਦਾ ਚੈਪਟਰ ਜੇ ਕਿਸੇ ਨੂੰ ਲਿਖਾ ਦਈਏ, ਪੇਜ ਲਿਖਾ ਦਈਏ, ਸੌ ਪੇਜ ਬਣ ਜਾਊਗਾ। ਦੇਖੋ, ਜਿਹੜਾ ਲੀਵਰ ਕਲੀਨਰ ਆ, ਉਹ ਪੱਥਰੀਆਂ ਨੂੰ ਕਿੱਥੋਂ ਛੱਡੂਗਾ?
ਹਾਂਜੀ।
ਪੱਥਰੀਆਂ ਵੀ ਬਾਹਰ ਕੱਢ ਦੂਗਾ, ਅੰਦਰ ਜੋ ਵੀ ਆਪਣੇ ਐਸਿਡ ਆ, ਤੇਜ਼ਾਬ ਆ ਨੂੰ ਤਾਂ ਪਹਿਲੇ ਦਸ ਪੰਜ ਚਾਰ ਦਿਨ ਚ ਇਹਨੇ ਠੀਕ ਕਰ ਦੇਣਾ।
ਠੀਕ ਹੈ।
ਬਾਕੀ ਪੱਥਰੀਆਂ ਤੇ ਵੀ ਇਹ ਕੰਮ ਕਰਦਾ ਵਾ। ਅਸੀਂ ਆਯੁਰਵੇਦ ਦਾ ਵੀ ਇਲੈਕਟ੍ਰੋਪੈਥੀ ਦੇ ਨਾਲ ਸਹਾਰਾ ਲੈਂਦੇ ਹਾਂ, ਕਿਉਂਕਿ ਕੁਝ ਪੇਸ਼ੈਂਟ ਆਯੁਰਵੇਦ ਨਾਲ ਠੀਕ ਹੁੰਦੇ ਆ। ਵਾਤ, ਪਿੱਤ, ਕਫ ਦਾ ਦੇਖ ਕੇ ਅਸੀਂ ਮੈਡੀਸਨ ਦਿੰਦੇ।
ਹੂੰ।
ਮਿਕਸੀ 'ਚ ਨਹੀਂ ਕਰਨਾ ਜੀ ਇਹਨੂੰ, ਤੁਸੀਂ ਦੌਰੀ ਡੰਡੇ ਨਾਲ ਘਰੇ ਜਾਂ ਹਮਾਮ ਦਸਤਾ ਇਦਾਂ ਹੋਊਗਾ, ਇਹਦੇ ਨਾਲ ਕੁੱਟੋਗੇ ਤੇ ਹੰਡਰਡ ਪਰਸੈਂਟ ਦਾ ਰਿਜ਼ਲਟ ਆਊਗਾ।
ਠੀਕ ਹੈ। ਠੀਕ ਹੈ।
ਜੇ ਤੁਸੀਂ ਮਿਕਸੀ 'ਚ ਗ੍ਰਾਈਂਡ ਕੀਤਾ, ਇਹਦੇ ਜਿਹੜੇ ਇਨਗਰੀਡੀਅੰਟਸ ਉਹ ਖਤਮ ਹੋ ਜਾਂਦੇ ਆ, ਰਿਜ਼ਲਟ ਆਉਣ ਦੇ ਚਾਂਸ ਪੰਜਾਹ ਤੋਂ ਵੀ ਥੱਲੇ ਚਲੇ ਜਾਂਦੇ ਆ।
ਓਕੇ।
ਇਸਤੇਮਾਲ ਇਹਨੂੰ ਆਪਾਂ ਖਾਲੀ ਪੇਟ ਵੀ ਕਰ ਸਕਦੇ ਆ, ਤੇ ਖਾਣਾ ਖਾਣ ਤੇ ਘੰਟਾ ਬਾਅਦ ਤੁਸੀਂ ਬਸ ਅੱਧਾ ਕੁ ਚਮਚਾ ਲੈਣਾ ਪਾਣੀ ਨਾਲ, ਕੋਸੇ ਪਾਣੀ ਨਾਲ ਲੈ ਲਓ।
ਠੀਕ ਹੈ। ਅੱਛਾ।
ਗੈਸ, ਤੇਜ਼ਾਬ, ਰੋਟੀ ਜਿਹੜੀ ਤੁਹਾਡੀ ਖਾਧੀ ਆ, ਨਾਲ ਦੀ ਨਾਲ ਹਜਮ ਹੋ ਜੂ।
ਜੀ।